ਮੂੰਗੀ ਮਸਰੀ ਦੀ ਦਾਲ ਜੀ ਆਪਾਂ ਭਿਉਂ ਕੇ ਰੱਖੀ ਸੀਗੀ, ਅੱਧਾ ਕੁ ਘੰਟਾ ਹੋ ਗਿਆ, ਵਧੀਆ ਬਣ ਜਾਂਦੀ ਹੈ। ਤੇ ਹੁਣ ਇਹਨੂੰ ਧੋਣੇ ਆ ਆਪਾਂ ਤੇ ਫਿਰ ਧੋ ਕੇ ਤੁਹਾਨੂੰ ਦਿਖਾਉਣੇ ਤੜਕਾ ਤੁੜਕਾ ਲਾ ਕੇ। ਆਹ ਦੇਖੋ, ਚੰਗੀ ਤਰ੍ਹਾਂ ਮੂੰਗੀ ਦੀ ਦਾਲ ਹੁਣ ਆਪਾਂ ਧੋ ਲਈ ਹੈ ਤੇ ਹੁਣ ਆਪਾਂ ਨਾ ਕੁੱਕਰ ਧਰਦੇ ਆਂ ਗੈਸ ਤੇ, ਤੇ ਕੁੱਕਰ ਗੈਸ ਤੇ ਧਰ ਕੇ ਤੇ ਫਿਰ ਆਪਾਂ ਤੇਲ ਪਾਉਣੇ ਵਿੱਚ। ਹੁਣ ਤੇਲ ਪਾਉਣੇ ਆ ਜੀ ਵਿੱਚ। ਕੁੱਕਰ ਆਪਣਾ ਵਧੀਆ ਸੁੱਕ ਗਿਆ ਹੈਗਾ। ਤੇਲ ਪਾਤਾ ਆਪਾਂ ਵਿੱਚ ਕੁੱਕਰ ਦੇ। ਹੁਣ ਤੇਲ ਜਦੋਂ ਕਲਕ ਗਿਆ ਨਾ, ਤੇ ਫਿਰ ਇਹਨੂੰ ਆਪਾਂ ਜੀਰਾ ਜੂਰਾ ਪਾਵਾਂਗੇ ਵਿੱਚ, ਤੜਕਾ ਲਾਵਾਂਗੇ। ਹੁਣ ਵਿੱਚ ਜੀਰਾ ਪਾਉਣੇ ਆ। ਆਹ ਹਿੰਗ ਪਾਤੀ ਜੀ ਥੋੜੀ ਜੀ, ਹਿੰਗ ਵੀ ਪਾਵਾਂਗੇ, ਚੰਗੀ ਹੁੰਦੀ ਹੈ ਇਹਦੇ ਵਿੱਚ ਸਬਜ਼ੀ ਤੇ। ਆਹ ਦੇਖੋ ਜੀ, ਹੁਣ ਆਪਾਂ ਮੂੰਗੀ ਦੀ ਦਾਲ 'ਚ ਨਾ ਉਹ ਪਾਉਣੇ ਆ ਲੂਣ ਮਿਰਚ। ਧਨੀਆ ਪਾਊਡਰ, ਕੱਲਾ ਧਨੀਆ ਹੀ ਪਾਉਣੇ ਆ ਤੇ ਜੀਰਾ। ਥੋੜਾ ਜਿਹਾ ਹੁਣ ਪਾਣੀ ਪਾ ਦਿਆਂਗੇ ਇਹ 'ਚ।
ਮਸਾਲਾ ਤਿਆਰ ਹੋ ਗਿਆ। ਜਿਵੇਂ ਸਬਜ਼ੀ ਨੂੰ ਤੜਕਾ ਲਾਉਣੇ ਆ ਨਾ, ਤੇ ਐਂ ਮੈਂ ਤਾਂ ਮੂੰਗੀ ਦੀ ਦਾਲ ਨੂੰ ਤੜਕਾ ਲਾਉਣੀ ਹੁੰਦੀ ਆ। ਤੇ ਆਹ ਦੇਖੋ, ਹੁਣ ਦਾਲ ਪਾ ਦਿੰਨੇ ਆ। ਪੱਤਾ ਵੀ ਆਪਾਂ ਪਾਵਾਂਗੇ ਦਾਲ ਦੇ ਵਿੱਚ, ਰੇਹਦੀ ਦੇ ਵਿੱਚ ਹੀ ਪਾ ਦਿਆਂਗੇ ਰੇਹਦੀ ਚ। ਆ ਦੇਖੋ, ਕੱਚੇ ਕੱਚੇ ਪੱਤੇ ਪਾਵਾਂਗੇ ਜੀ ਆਪਾਂ। ਆ ਦੇਖੋ, ਇੰਨੇ ਕੁ ਪੱਤੇ ਪਾ ਦਿਆਂਗੇ। ਪੱਤੇ ਧੋ ਕੇ ਰੱਖਤੇ ਆਪਾਂ ਕੜੀ ਪੱਤੇ ਦੇ ਤੇ ਉਹਦੇ ਆਪਣੇ ਦੇ ਮਰੂਏ ਦੇ, ਤੇ ਇਹ ਵਿੱਚ ਪਾਵਾਂਗੇ। ਜੇ ਸਬਜ਼ੀ ਰਿੱਝ ਗਈ ਨਾ, ਉਦੋਂ ਥੋੜਾ ਜਿਹਾ ਰਿੰਨ ਦਿਆਂਗੇ ਫਿਰ ਇਹਨਾਂ ਨੂੰ ਪਾ ਕੇ। ਆਹ ਦੇਖੋ, ਦਾਲ ਬਣ ਗਈ ਆਪਣੀ। ਵੈਸੇ ਥੋੜੀ ਜਿਹੀ ਕਸਰ ਹੈਗੀ ਇਹਦੇ ਵਿੱਚ। ਹੁਣ ਮੈਂ ਪੱਤੇ ਜੇ ਪਾਤੇ ਤੇ ਹੁਣ ਮੈਂ ਦੋ ਵਿਸ਼ਲਾਂ ਇਹਦੀਆਂ ਹੋਰ ਮਰਵਾਉਂਗੀ। ਪਤਾ ਨਹੀਂ ਕਿਹੋ ਜਿਹੀਆਂ ਦਾਲਾਂ ਆਉਣ ਲੱਗ ਗਈਆਂ ਤੇ ਹਜੇ ਵਿਸ਼ਲਾਂ ਨਹੀਂ ਵੱਜੀਆਂ, ਨਾਲੇ ਵਧੀਆ ਕਹਿ ਕੇ ਲੈ ਕੇ ਆਂਦੀ ਹੈ। ਫਿਰ ਵੀ ਮੇਰਾ ਤਾਂ ਮਨ ਹੀ ਨਹੀਂ ਕਰਦਾ ਹੁੰਦਾ ਮੂੰਗੀ ਖਾਣ ਨੂੰ, ਪਤਾ ਨਹੀਂ ਕੀ ਹੋ ਗਿਆ, ਨਕਸ਼ਨ ਜੀ ਪਈ ਪਈ ਹੈ। ਦੇਖੋ, ਮੌਸਮ ਕਿੰਨਾ ਵਧੀਆ ਹੋਇਆ ਵੈ। ਗਰਮੀ ਬਹੁਤ ਜ਼ਿਆਦਾ ਸੀਗੀ ਪਹਿਲਾਂ, ਕਿੰਨੇ ਦਿਨ ਬਹੁਤ ਜ਼ਿਆਦਾ ਸੀਗੀ। ਅੱਜ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਵੈ, ਹਵਾ ਵੀ ਚੱਲ ਰਹੀ ਹੈ ਤੇ ਵਧੀਆ ਮੌਸਮ ਹੋਇਆ ਪਿਆ, ਠੰਡੀ ਠੰਡੀ ਹਵਾ ਚੱਲਦੀ ਅੱਜ ਤਾਂ। ਅੱਜ ਮੌਸਮ ਬਹੁਤ ਵਧੀਆ ਹੋ ਗਿਆ ਆਪਣਾ।